ਆ ਜਾਓ ਜੀ, ਜੁੜ ਜਾਓ। ਕਹਿੰਦੇ ਕਿ ਬਹੁਤ ਗੱਲਾਂ ਰਹਿ ਜਾਣੀਆਂ ਸੀਗੀਆਂ ਇੱਕ ਦੂਜੇ ਨਾਲ ਕਰਨ ਵਾਲੀਆਂ, ਔਰ ਜ਼ਿੰਦਗੀ 'ਚ ਬਹੁਤ ਰਹਿ ਜਾਣਾ ਸੀ ਮਲਾਲ ਸਾਥੀਓ। ਆ Facebook ਵਾਲਿਆਂ ਨੇ ਸਰਵਰ ਡਾਊਨ ਕਰਕੇ ਸਾਰੇ ਸੁੱਤੇ ਲਏ ਠਾਲ ਸਾਥੀਓ। ਤਾਂ ਇੱਕ ਵਾਰ ਫਿਰ ਤੋਂ ਲਾਈਵ ਹੋ ਜਾਈਏ, ਕਿਉਂਕਿ ਪਹਿਲਾਂ ਥੋੜ੍ਹੀ ਦੇਰ ਪਹਿਲਾਂ YouTube ਤੇ ਆਪਾਂ ਲਾਈਵ ਸੀ ਆਪਣੀ ਫੈਮਿਲੀ ਦੇ ਨਾਲ, Facebook family ਦੇ ਨਾਲ, YouTube family ਦੇ ਨਾਲ। ਤਾਂ ਇੱਕ ਵਾਰੀ ਸੋਚਿਆ ਇੱਥੇ ਗੱਲਬਾਤ ਕਰ ਲਈਏ ਔਰ ਆਪ ਸਭ ਤੋਂ ਜਾਣ ਲਈਏ ਕਿ ਆਪਣੀ ਚੱਲ ਪਈਆਂ ਸਾਰਿਆਂ ਦੀ ਆਈਡੀਜ਼ ਕਿ ਨਹੀਂ, ਕਿਉਂਕਿ ਪਿਛਲੇ ਤਕਰੀਬਨ 1 ਘੰਟੇ ਤੋਂ Facebook ਜਿਹੜਾ ਉਹ ਕਲੈਪਸ ਕਰ ਗਈ ਸੀਗੀ ਔਰ ਜਦੋਂ ਤੁਸੀਂ ਲੌਗਇਨ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਸਮਥਿੰਗ ਵੈਂਟ ਰੋਂਗ ਲਿਖਿਆ ਆ ਰਿਹਾ ਸੀਗਾ ਔਰ Facebook ਤੇ Instagram ਨੂੰ ਲੌਗਇਨ ਕਰਨ 'ਚ ਬੜੀ ਪਰੇਸ਼ਾਨੀ ਆ ਰਹੀ ਸੀ। ਬਹੁਤੇ ਮੇਰੇ ਵਰਗੇ ਭਰਾ ਜਿਨ੍ਹਾਂ ਦਾ ਬਿਜ਼ਨਸ ਹੀ Facebook ਤੇ Instagram ਦੇ ਥਰੂ ਚੱਲਦਾ, ਉਹਨਾਂ ਨੂੰ ਤਾਂ ਪਰੇਸ਼ਾਨੀ ਹੋ ਗਈ ਸੀਗੀ ਕਿ ਜੇ ਦੁਕਾਨ ਬੰਦ ਹੋ ਗਈ ਤਾਂ ਮੁੜ ਕੇ ਨਵੀਂ ਦੁਕਾਨ ਕਿੱਥੇ ਖੋਲ੍ਹਣੀ ਆ। ਤਾਂ ਖਬਰਾਂ ਕਰਕੇ ਆਈ ਦੀਆਂ ਕਿ ਦੁਕਾਨ ਤੇ ਡਾਕਾ ਵੱਜ ਗਿਆ, ਚੋਰੀ ਹੋ ਗਈ, ਜਿੰਦੇ ਭੰਨਤੇ। ਸਾਡੇ ਤਾਂ ਸਾਰਿਆਂ ਦੇ ਜਿੰਦੇ ਲਾਤੇ ਸੀ, ਮਤਲਬ ਦੁਕਾਨਾਂ ਦੇ ਵੀ ਲੱਗ ਗਏ ਸੀ ਔਰ ਜਿਹੜੇ ਦੁਕਾਨਾਂ ਤੇ ਗਾਹਕ ਆਉਂਦੇ ਸੀ ਉਹਨਾਂ ਦੇ ਵੀ ਜਿੰਦੇ ਲੱਗ ਗਏ ਸੀ। ਤਾਂ ਆਟੋਮੈਟਿਕਲੀ ਲੌਗ ਆਊਟ ਹੋ ਗਿਆ ਸੀ, ਹੁਣ ਆਟੋਮੈਟਿਕਲੀ ਲੌਗ ਇਨ ਹੋ ਗਿਆ। ਲੇਕਿਨ ਇੰਨੀ ਕੁ ਬੇਨਤੀ ਮੈਂ ਜ਼ਰੂਰ ਕਰੂੰਗਾ ਜਿੰਨੇ ਸਾਡੇ ਭੈਣ ਭਰਾ ਨੇ, ਕਿਉਂਕਿ Facebook ਦੀ ਜਿਹੜੀ ਮੈਟਾ ਦੀ ਟੀਮ ਨੇ 400 ਤੋਂ ਵੱਧ ਐਪਲੀਕੇਸ਼ਨਸ ਨੂੰ ਜਿਹੜਾ ਪਹਿਚਾਣ ਕੀਤੀ ਆ, ਜਿਨ੍ਹਾਂ ਨੇ ਥਰਡ ਪਾਰਟੀ ਨੇ ਜਿਹੜੀ ਡਾਟਾ ਲੀਕ ਕੀਤਾ ਹੈ। ਸੋ ਤੁਸੀਂ ਹੁਣ ਇੱਕ ਇੱਕ ਵਾਰੀ ਆਪਣਾ ਪਾਸਵਰਡ ਜ਼ਰੂਰ ਰੀਸੈਟ ਕਰ ਲਿਓ, ਪਾਸਵਰਡ ਨੂੰ ਬਦਲ ਲਈਓ, ਕਿਉਂਕਿ Facebook ਨੇ ਇਹ ਚੇਤਾਵਨੀ, ਇਹ ਮੈਸੇਜ, ਇਹ ਸੁਨੇਹਾ ਆਪਣੇ ਸਾਰੇ Facebook users ਤੱਕ ਪਹੁੰਚਾਇਆ ਹੈ ਕਿ ਥਰਡ ਪਾਰਟੀ ਦੇ ਥਰੂ ਜਿਹੜਾ ਡਾਟਾ ਲੀਕ ਹੋ ਰਿਹਾ, 400 ਤੋਂ ਵੱਧ ਜਿਹੜੀਆਂ ਐਪਲੀਕੇਸ਼ਨਸ ਆ ਉਹਨਾਂ ਦੀ ਪਹਿਚਾਣ ਕੀਤੀ ਗਈ ਹੈ। ਤਾਂ ਤੁਸੀਂ ਹੁਣ ਇੰਨੀ ਕੁ ਮੇਰੀ ਬੇਨਤੀ ਹੈ ਕਿ ਜਿੰਨਾ ਸਾਡਾ PB-32 Nawanshahr ਦਾ Facebook ਪਰਿਵਾਰ ਹੈ, ਤੇ ਤੁਸੀਂ ਇੱਕ ਵਾਰ ਜ਼ਰੂਰ ਨਾਨਕ ਸਿੰਘ ਦਲੇਰ ਖਾਲਸਾ ਕਹਿੰਦੇ ਸਾਹ ਸੁੱਕ ਗਏ। ਸਾਹ ਕਿਉਂ ਸੁੱਕ ਜਾਣੇ ਜੀ, ਸਭ ਮਾਲਕ ਦੇ ਰੰਗ ਹੈ। ਜਿਹੜੀ ਚੀਜ਼ ਜਦੋਂ ਤੱਕ ਰਹਿਣੀ ਉਦੋਂ ਤੱਕ ਹੀ ਰਹਿਣੀ ਆ। ਕਬੂਤਰ ਹੁੰਦੇ ਸੀ ਕਦੀ, ਉਹ ਨਹੀਂ ਰਹੇ ਤਾਂ ਉਹਨਾਂ ਦੇ ਕਿਹੜਾ ਸਾਹ ਸੁੱਕ ਕੇ ਆਜ਼ਾਦ ਹੋ ਗਏ। ਨਹੀਂ, ਆਈਡੀ ਬੰਦ ਨਹੀਂ ਹੋਣੀ ਸੀ, ਇਹ ਲੰਬਾ ਟਾਈਮ ਚੱਲ ਗਿਆ। ਪਰ ਹਾਂ, ਤੁਸੀਂ ਪਾਸਵਰਡ ਨੂੰ ਰੀਸੈਟ ਜ਼ਰੂਰ ਕਰ ਲਓ, ਪਾਸਵਰਡ ਨੂੰ ਦੁਬਾਰਾ ਸੈੱਟ ਕਰ ਲਓ, ਕਿਉਂਕਿ ਹੋ ਸਕਦਾ ਕੱਲ੍ਹ ਨੂੰ ਤੁਹਾਡਾ ਡਾਟਾ ਲੀਕ ਨਾ ਹੋਵੇ। ਕਬੀਲਿਆ ਪੈ ਗਿਆ ਸੀ ਸਾਰਿਆਂ ਨੂੰ ਕਿਲ ਬਿੱਲਾ। ਆਹ ਦੇਖੋ, ਹਾਲੇ ਤੱਕ ਵੀ ਪ੍ਰੋਪਰ ਸ਼ੋਅ ਨਹੀਂ ਹੋ ਰਿਹਾ, ਕਿਉਂਕਿ ਹੁਣ ਮੈਨੂੰ ਨਹੀਂ ਪਤਾ ਆਪਾਂ ਕਿੰਨੇ ਲੋਕ ਜੁੜੇ ਹੋਏ ਆ, ਕਿੰਨੇ ਪਰਿਵਾਰਕ ਮੈਂਬਰ ਜੁੜੇ ਹੋਏ ਆ। ਪਰ ਜਿਹੜੀ ਆਪਣੀ ਇੱਕ ਸਾਂਝ ਹੁੰਦੀ ਹੈ ਉਹਨੂੰ ਤਾਂ ਦਿੱਕਤ ਆਉਂਦੀ ਹੈ ਨਾ। ਹੁਣ Facebook ਦੇ ਜ਼ਰੀਏ ਆਪਾਂ ਘਰ ਘਰ ਵਿੱਚ ਪਹੁੰਚੇ ਆ। ਇੰਸਟਾ ਨਹੀਂ ਚੱਲ ਰਿਹਾ, ਚੱਲ ਪੈਣਾ ਜੀ ਉਹਦੇ, ਜੇ ਇਹ ਚੱਲ ਪਿਆ, Facebook ਚੱਲ ਰਿਹਾ, ਇੰਸਟਾ ਵੀ ਚੱਲ ਪੈਣਾ। ਤਾਂ ਹਾਂ ਦੇਖੋ, ਬਦਲਾਅ ਦੀ ਤਾਂ ਕੋਈ ਗੱਲ ਨਹੀਂ ਜੀ। ਔਰ ਮੈਨੂੰ ਨਾ ਜਦੋਂ ਬੰਦ ਹੋਇਆ, ਕਹਿੰਦੇ ਇੰਡੀਆ 'ਚ ਬੰਦ ਹੋ ਗਿਆ, ਮੈਂ ਕਿਹਾ ਇੰਡੀਆ 'ਚ ਨਹੀਂ ਹੋ ਸਕਦਾ, Facebook ਵਾਲੇ ਤਾਜ਼ਾ ਤਾਜ਼ਾ ਤਾਂ ਅੰਬਾਨੀਆਂ ਦੇ ਆ ਕੇ ਵਿਆਹ ਨੂੰ ਅਟੈਂਡ ਕਰਕੇ ਕਿ ਇੱਦਾਂ ਦਾ ਰਿਟਰਨ ਗਿਫਟ ਤਾਂ ਨਹੀਂ ਦੇ ਸਕਦੇ ਅੰਬਾਨੀ ਕਿ ਜਾਂਦੇ ਜਾਂਦੇ Facebook ਤੇ ਇੰਸਟਾ ਬੰਦ ਕਰ ਦਿਆਂਗੇ। ਹੁਣ ਤਾਂ ਵਧੀਆ ਤਰੀਕੇ ਚੱਲਣਾ ਚਾਹੀਦਾ। ਚੱਲ ਪਊਗਾ, ਚੱਲ ਪਊਗਾ। ਇੰਸਟਾ ਤੇ ਰੀਲਸ ਰੀਫਰੈਸ਼ ਨਹੀਂ ਹੋ ਪਾ ਰਹੀਆਂ ਸੀ, ਪਰ ਹੁਣ ਚੱਲ ਪਊਗਾ। ਨਹੀਂ, ਮਨਦੀਪ ਸਿੰਘ ਕਹਿ ਰਹੇ ਪਾਸਵਰਡ ਨਾ ਕਰੀਓ, ਤੁਹਾਡੀ ਮਰਜ਼ੀ ਆ ਜੀ, ਆਪਾਂ ਤੁਹਾਨੂੰ ਇੱਕ ਸੁਨੇਹਾ ਦੇ ਦਿੱਤਾ। ਹਾਂਜੀ, ਪੂਰੇ ਵਰਲਡ ਵਾਈਡ ਬੰਦ ਸੀਗਾ ਜੀ, ਇਕੱਲਾ ਪੰਜਾਬ 'ਚ ਨਹੀਂ ਜਾਂ ਇੰਡੀਆ 'ਚ ਨਹੀਂ। ਉਹ ਤੁਹਾਡੀ ਇੱਛਾ ਹੈ ਜੀ, ਤੁਸੀਂ ਕਰ ਲਓ ਤਾਂ ਬੈਟਰ ਹੈ। ਹਾਂਜੀ ਚੱਲ ਪਿਆ ਜੀ, ਔਰ ਦੁਬਈ 'ਚ ਵੀ ਚੱਲ ਪਿਆ ਜੀ। ਜੀ ਜੀ ਕਹਿੰਦੇ ਕੈਨੇਡਾ 'ਚ ਵੀ ਚੱਲ ਪਿਆ, ਤੇ ਪੂਰੇ world wide pan world trending ਇਹੀ ਚੱਲ ਰਹੀ ਸੀ। Thank you, thank you ਜੀ। ਜਿਹੜੇ ਕਹਿੰਦੇ ਨਹੀਂ, ਅਸੀਂ ਤਾਂ ਫਿਰ ਲੋਕਲ ਹੀ ਰਹਿਣਾ ਸੀਗਾ ਜੀ, ਫਿਰ ਕੋਈ ਨਾ ਕੋਈ ਅਖਬਾਰ ਫੜਦੇ। ਹੁਣ ਚਲੋ ਉੱਦਾਂ ਵੀ ਨਾਲ ਦੀ ਨਾਲ ਅਖਬਾਰਾਂ ਤਾਂ ਕਰ ਹੀ ਰਹੇ ਹਾਂ। ਹਾਂ, ਰੀਲਾਂ ਵਾਲਿਆਂ ਦਾ ਕੰਮ ਬੰਦ ਹੋ ਜਾਣਾ ਸੀਗਾ, ਇਹ ਤਾਂ ਹੈ। ਜਿਨ੍ਹਾਂ ਨੇ ਮਸੀਂ ਪਹਿਲਾਂ ਟਿਕਟੋਕ, ਜਿੱਦਾਂ ਮਸੀਂ ਪਹਿਲਾਂ ਕਈਆਂ ਨੇ ਨਾਮ ਬਣਾਏ, ਔਰ ਜਦੋਂ ਟਿਕਟੋਕ ਬੈਨ ਹੋਈ ਫਿਰ ਕਈਆਂ ਨੇ ਇੰਸਟਾ ਤੇ ਮਸੀਂ ਮਸੀਂ ਆਪਣੀ ਪਹਿਚਾਣ ਬਣਾਈ, ਜੇ ਹੁਣ ਇਹ ਬੰਦ ਹੋ ਜਾਣਗੇ, ਜਿੱਦਾਂ ਸਾਡੇ ਵਰਗੇ ਮਸੀਂ Facebook ਨੂੰ ਇੱਕ ਲੈਵਲ ਤੇ ਲੈ ਕੇ ਆਏ ਆਪਣੇ ਉੱਤੇ ਚੈਨਲ ਨੂੰ, ਤੇ ਯਕਦਮ ਹੀ ਬੰਦ ਹੋਵੇ ਤਾਂ ਦਿੱਕਤ ਆਉਂਦੀ ਹੈ। ਲੇਕਿਨ ਕੋਈ ਨਹੀਂ, ਇਹਦੇ ਲਈ ਤੁਸੀਂ ਨੋਟ ਕਰ ਲਓ, PB32 ਦਾ YouTube channel ਵੀ ਹੈਗਾ ਆ, ਉੱਤੇ ਅਸੀਂ ਜੁੜੇ ਰਹਿ ਸਕਦੇ ਹਾਂ। ਸਾਂਝ ਦਿਲੋਂ ਨਹੀਂ ਕੱਟੇ ਆਪਾਂ, ਭਾਵੇਂ ਬੰਦ ਹੋ ਜਾਣ ਕੋਈ ਨਾ ਪਿਆਰ ਬਣਿਆ। ਹਾਂਜੀ ਬਿਲਕੁਲ, ਮੈਂ ਉਹੀ ਕਹਿਣਾ ਜੀ, ਜਾਣਕਾਰੀ ਇਹੀ ਹੈ ਕਿ ਤੁਸੀਂ ਪਾਸਵਰਡ ਨੂੰ ਇੱਕ ਵਾਰੀ ਜ਼ਰੂਰ ਰੀਸੈਟ ਕਰ ਲਓ ਤਾਂ ਜੋ ਤੁਹਾਡਾ ਡਾਟਾ ਲੀਕ ਨਾ ਹੋਵੇ, ਕਿਉਂਕਿ ਆਟੋਮੈਟਿਕ ਲੌਗ ਆਊਟ ਹੋਇਆ ਸੀ, ਉਹਦਾ ਕਾਰਨ ਇਹੀ ਸੀਗਾ। ਜਾਂ ਪੂਰੇ ਇੰਡੀਆ 'ਚ ਚੱਲ ਪਈ, ਪੂਰੇ ਦੁਨੀਆ ਚੱਲ ਪਈ, ਗੜ੍ਹਸ਼ੰਕਰ ਵੀ ਚੱਲੂਗੀ ਸਰ। ਭੁਚਾਲ ਨਹੀਂ ਆਇਆ, Facebook ਸੰਕਟ ਆ ਗਿਆ ਸੀਗਾ, ਜਿਵੇਂ ਕਰੋਨਾ ਸੰਕਟ ਆ ਗਿਆ ਸੀ ਨਾ। ਤੇ ਦਿਲ ਖਰਾਬ ਹੋਣ ਵਾਲੀ ਕਿਹੜੀ ਗੱਲ ਹੈ ਜੀ? ਦੇਖੋ, ਇਸ ਚੀਜ਼ ਨੂੰ ਮੰਨ ਕੇ ਚੱਲੋ, ਅਸੀਂ ਇਸ ਗੱਲ ਨੂੰ ਮੰਨ ਕੇ ਚੱਲਦੇ ਹਾਂ ਕਿ ਇੱਕ ਦਿਨ ਇਹ ਚੀਜ਼ਾਂ ਬੰਦ ਹੋਣੀਆਂ ਆ। ਇਸ ਚੀਜ਼ ਨੂੰ ਮੰਨ ਕੇ ਚੱਲੋ, ਅਸਲੀਅਤ ਇਹੀ ਹੈ। ਕੁਦਰਤ ਨੇ ਫਿਰ ਤੋਂ ਲਿਆ ਕੇ ਬੰਦਿਆਂ ਨੂੰ ਉੱਥੇ ਖੜਾ ਕਰਨਾ ਹੀ ਹੈ ਜਿੱਥੋਂ ਸ਼ੁਰੂਆਤ ਹੋਈ ਹੈ। ਇੱਕ ਨਾ ਇੱਕ ਦਿਨ ਇਹ ਚੀਜ਼ ਬੰਦ ਹੋਣੀ ਹੈ। ਜਿਹੜੀ ਚੀਜ਼ ਜ਼ਿਆਦਾ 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 ਚੱਲਦੀ ਹੈ ਜ਼ਰੂਰਤ ਤੋਂ, ਇੱਕ ਨਾ ਇੱਕ ਦਿਨ ਤਾਂ ਉਹਦਾ ਡਾਊਨਫਾਲ ਆਉਂਦਾ ਹੀ ਹੈ। Facebook ਕਹਿੰਦੇ ਆਈ ਸੀ ਵੈਸੀ, ਹਾਂ ਟਰੀਟਮੈਂਟ ਕਰਾਉਣ ਗਈ ਸੀ Facebook, ਟਰੀਟਮੈਂਟ ਹੋ ਕੇ ਆ ਗਿਆ। ਨਹੀਂ, ਮੈਂ YouTube ਦੇ ਲਾਈਵ 'ਚ ਕਹਿ ਕੇ ਹਟਿਆ ਜੀ, Facebook ਨੂੰ ਗੈਸ ਹੋ ਗਈ ਸੀ, ਹਾਰਟ ਅਟੈਕ ਨਹੀਂ ਸੀਗਾ, ਤੇ ਬਸ ਉਹਨਾਂ ਨੇ ਗੈਸ ਦੀ ਗੋਲੀ ਦੇ ਕੇ ਠੀਕ ਕਰ ਦਿੱਤਾ, ਗੈਸ ਨਿਕਲ ਗਈ ਆ ਹੁਣ। ਹਾਂ ਨਹੀਂ, ਕਹਿੰਦੇ ਪੈਗ ਜ਼ਿਆਦਾ ਲੱਗ ਗਏ ਵਿਆਹ ਦੀ ਖੁਸ਼ੀ 'ਚ। ਨਹੀਂ, ਹੁਣ ਨਹੀਂ ਬੰਦ ਕਰ ਸਕਦੇ ਜੀ ਇੰਡੀਆ 'ਚ, ਜਿੱਥੇ ਸਾਂਝਾ ਪੈ ਜਾਣ ਉੱਥੇ ਬੰਦ ਹੋਣ ਦਿੰਦੇ ਅਗਲੇ। ਰੋਪੜ ਨਹੀਂ ਜੀ, ਪੂਰੀ ਦੁਨੀਆ 'ਚ ਚੱਲ ਪਿਆ।
ਜੀ ਮੈਂ ਸੰਕਟ ਮੋਚਨ ਕਾਹਨੂੰ ਬਣਨਾ ਜੀ, ਤੁਹਾਡੇ ਨਾਲ ਅਸੀਂ ਵੀ ਤਾਂ ਸੰਕਟ 'ਚ ਹਾਂ, ਸਾਡਾ ਤਾਂ ਵੱਧ ਸੰਕਟ ਹੈ ਕਿਉਂਕਿ ਸਾਡੀ ਦੁਕਾਨਦਾਰੀ ਇਹਦੇ ਥਰੂ ਆ, ਹਨਾ ਜੀ। ਬਟ ਕੋਈ ਗੱਲ ਨਹੀਂ, ਸਾਰਿਆਂ ਦੇ ਨਾਲ ਹੀ ਹੁੰਦਾ ਜੀ ਸਾਰਾ ਕੁਛ। ਸਤਿ ਸ਼੍ਰੀ ਅਕਾਲ ਜੀ ਸਿੰਘ ਜੀ, ਸਾਰਿਆਂ ਦੇ ਨਾਲ ਹੀ ਹੁੰਦਾ। ਪਹਿਲਾਂ ਕਬੂਤਰਾਂ ਦਾ ਟਾਈਮ ਸੀ, ਫਿਰ ਲੈਂਡਲਾਈਨ ਫੋਨ ਆਏ, ਫਿਰ ਵੱਡੇ ਫੋਨ ਆਏ ਕੋਰਡਲੈਸ ਟਾਈਪ ਦੇ, ਫਿਰ ਉਸ ਤੋਂ ਬਾਅਦ ਹੋਰ ਵੱਡੇ ਫੋਨ ਆਏ, ਫਿਰ ਛੋਟੇ ਫੋਨ ਆਏ, ਹੁਣ ਫਿਰ ਦੁਬਾਰਾ ਵੱਡੇ ਫੋਨਾਂ ਦਾ ਟ੍ਰੈਂਡ ਆ ਗਿਆ, ਮਤਲਬ ਜਿਹੜੇ ਵਾਇਰਲੈਸ ਨੇ ਮੋਬਾਈਲ ਫੋਨ। ਤਾਂ ਇੱਕ ਨਾ ਇੱਕ ਦਿਨ ਚੀਜ਼ਾਂ ਨੇ ਵੈਨਿਸ਼ ਹੋਣਾ ਹੀ ਆ, ਖਤਮ ਹੋਣਾ ਹੀ ਆ। ਮਤਲਬ ਇਹ ਤੋਂ ਆਪਾਂ ਇਹੀ ਸਿੱਖਿਆ ਲਈਏ ਕਿ ਕਿਸੇ ਵੀ ਚੀਜ਼ ਦੀ ਡਿਪੈਂਡੈਂਸੀ ਇੰਨੀ ਨਾ ਵਧਾ ਲਈਏ ਕਿ ਕੱਲ੍ਹ ਨੂੰ ਜੇ ਉਹ ਸਾਡੇ ਤੋਂ ਖੁੰਝਦੀ ਆ ਤੇ ਸਾਨੂੰ ਦੁੱਖ ਤਕਲੀਫ ਲੱਗੇ। ਪਰ Facebook ਕੱਲ੍ਹ ਨੂੰ ਰਹਿੰਦੀ ਆ ਨਹੀਂ ਰਹਿੰਦੀ ਆ, ਇੰਸਟਾਗ੍ਰਾਮ ਰਹਿੰਦਾ ਨਹੀਂ ਰਹਿੰਦਾ। ਮੈਂ Facebook ਦਾ ਔਰ Facebook users ਜਿਹੜੇ ਸਾਡੇ ਡਿਸਟ੍ਰਿਕਟ ਦੇ ਨੇ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ। ਹਾਂ, Facebook ਰਵੇ ਨਾ ਰਵੇ ਉਹਦੀ ਕੋਈ ਤਕਲੀਫ ਨਹੀਂ, ਲੇਕਿਨ ਜ਼ਰੂਰ ਜੇ Facebook ਨਾ ਰਹਿੰਦੀ, ਇੰਸਟਾ ਨਾ ਰਹਿੰਦਾ, ਤਕਲੀਫ ਇਹ ਹੋਣੀ ਸੀ ਕਿ ਜਿਹੜਾ ਸਾਡਾ ਪਰਿਵਾਰ ਸਾਡੇ ਨਾਲ ਜੁੜਿਆ ਰਹਿੰਦਾ, ਸਾਨੂੰ ਇੰਨਾ ਪਿਆਰ ਕਰਦਾ, ਮਤਲਬ ਇਕੱਲੇ ਇਕੱਲੇ ਪਿੰਡ 'ਚ, ਇਕੱਲੇ ਇਕੱਲੇ ਸ਼ਹਿਰ 'ਚ, ਈਵਨ ਮੈਂ ਇੰਗਲੈਂਡ ਵੀ ਜਾਇਆ, ਉੱਥੇ ਵੀ ਇਕੱਲੇ ਇਕੱਲੇ ਘਰ 'ਚ ਜਿਹੜੀ ਸਾਡੀ ਚਰਚਾ, ਜਿਹੜਾ ਸਾਨੂੰ ਪਿਆਰ ਮਿਲ ਰਿਹਾ, ਉਹ Facebook ਦੇ ਬਦੌਲਤ ਹੀ ਹੈ। ਤਾਂ ਜੇ Facebook ਨਾ ਚੱਲਦੀ, ਇੱਕ ਘਾਟ ਜ਼ਰੂਰ ਰਹਿਣੀ ਸੀ ਵੀ ਪਤਾ ਹੀ ਨਹੀਂ ਸੀ ਲੱਗਣਾ ਕੌਣ ਕੌਣ ਸਾਨੂੰ ਪਿਆਰ ਕਰਦਾ। ਤਾਂ ਇਸ ਕਰਕੇ ਅਸੀਂ ਰੱਬ ਦੇ ਧੰਨਵਾਦੀ ਹਾਂ, ਚੱਲ ਪਈ ਦੁਬਾਰਤੀ, ਕਿਉਂਕਿ ਆ ਜਿਹੜਾ ਸਾਡਾ ਪਰਿਵਾਰ ਹੈ ਨਾ, ਹੁਣ ਜਦ ਤੱਕ ਇਹਨਾਂ ਨਾਲ ਗੱਲ ਨਾ ਕਰੀਏ ਆਨੰਦ ਜਿਹਾ ਨਹੀਂ ਆਉਂਦਾ। ਤੁਹਾਡੇ ਬਿਨਾਂ ਸੱਚੀ ਜੇ ਮਤਲਬ ਹੁਣ ਜਿਵੇਂ ਨਾਮ ਆਈ ਜਾ ਰਹੇ ਆ, ਮੈਂ ਪੜ੍ਹੀ ਜਾ ਰਿਹਾ, ਹਰਮਨ ਨੀਲੋਂ, ਨਤੀਸ਼ ਵਰਮਾ ਜੀ, ਸੈਣੀ ਚਰਨਜੀਤ ਜੀ, ਮੋਨੂ ਬੱਸੂ ਜੀ, ਆਸ਼ੂ ਬਖਸ਼ੀ ਜੀ, ਸੁਨੀਲ ਰਤਨ ਜੀ, ਸਿੰਘ ਕੌਲਗੜੀਆ ਜੀ, ਦਿਲਬਾਗ ਮਠਾਰੂ ਜੀ, ਮੰਗਲ ਸਿੰਘ ਜੀ, ਇੱਦਾਂ ਜਿੰਨੇ ਨਾਮ ਹੈ, ਪਰਮ ਸੈਣੀ ਜੀ, ਇਹ ਤਾਂ ਮੈਂ ਪੜ੍ਹਾਂ ਤਾਂ ਹੁਣ ਮੇਰੇ ਖਿਆਲ ਸੈਂਕੜੇ ਨਾਮ ਹੋ ਜਾਣੇ, ਰਾਜੂ ਗੁਰੂ ਗੁਰੂ ਜੀ, ਗੁਰੀ ਗੁਰੂ ਜੀ, ਇੰਦਰਜੀਤ ਕੌਰ ਜੀ। ਤਾਂ ਜੇ ਨਾ ਚੱਲਦੀ ਤਾਂ ਫਿਰ ਉਹ ਸਾਰੀ ਜ਼ਿੰਦਗੀ ਘਾਟ ਰੜਕਦੀ ਰਹਿਣੀ ਸੀ। ਤਾਂ ਕਹਿੰਦਾ ਸਾਨੂੰ ਸਾਰੀ ਜ਼ਿੰਦਗੀ ਸੱਜਣਾ ਵੀ ਤੇਰੀ ਘਾਟ ਰੜਕਦੀ ਰਹਿਣੀ ਹੈ। ਤਾਂ ਤੁਹਾਡੇ ਸਾਰਿਆਂ ਨੂੰ ਯਾਦ ਤਾਂ ਕਰਨਾ ਸੀ ਆਪਾਂ, ਮਤਲਬ you can understand ਮੈਂ ਕੀ ਕਹਿਣਾ ਚਾਹੁੰਦਾ। ਤਾਂ ਸ਼ੁਕਰ ਹੈ, ਸ਼ੁਕਰ ਤਾਂ ਅਸੀਂ ਵੀ ਮਨਾਉਂਦੇ ਹਾਂ, ਪਰ ਹਾਂ ਜੋ ਹੋਣਾ ਹੋ ਕੇ ਵੀ ਰਹਿਣਾ, ਉਹਦਾ ਡਰ ਵੀ ਕੋਈ ਨਹੀਂ। ਤੇ ਮੈਂ ਤਾਂ ਇਹੀ ਕਹੂੰਗਾ ਕਿ ਕਿਸੇ ਦਿਨ ਬਣਾਓ ਯਾਰ ਪ੍ਰੋਗਰਾਮ, ਊਂ ਕਿਤੇ ਇਕੱਠੇ ਕੁੱਠੇ ਹੁੰਦੇ ਆ, Facebook ਰਵੇ ਨਾ ਰਵੇ, ਉਸ ਤੋਂ ਪਹਿਲਾਂ ਸਾਰੇ ਇੱਕ ਦੂਜੇ ਨੂੰ ਮਿਲ ਲਈਏ, ਜੋ ਪਿਆਰ ਭਾਵਨਾ ਆ ਉਹ ਜ਼ਰੂਰ ਇੱਕ ਦੂਜੇ ਨਾਲ ਸਾਂਝੀਆਂ ਕਰੀਏ। ਕਿਤੇ ਇੱਦਾਂ ਦਾ ਮਾਹੌਲ ਬਣੇ ਕਿ ਆਪਾਂ ਸਾਰੇ ਇਕੱਠੇ ਹੋਈਏ ਤੇ ਇੱਕ ਦੂਜੇ ਦੇ ਵਿਚਾਰ ਸਾਂਝੇ ਕਰੀਏ। ਕੋਈ ਇੱਦਾਂ ਦਾ ਪ੍ਰੋਗਰਾਮ ਤੁਸੀਂ ਉਲੀਕੋ ਤਾਂ ਜੋ ਜਿਹੜੇ ਬਜ਼ੁਰਗ ਨੇ ਸਾਡੇ ਉਹਨਾਂ ਦਾ ਜੋ ਤਜਰਬਾ ਹੈ, ਕਿਉਂਕਿ ਲਖਵੀਰ ਹੁੰਦਲ ਜੀ ਦੀ ਤਸਵੀਰ ਸਾਹਮਣੇ ਆ ਰਹੀ ਆ, ਤਾਂ ਮੈਨੂੰ ਦੇਖਣ ਨੂੰ ਇਹ ਲੱਗਦਾ ਕਿ ਤਜਰਬੇਕਾਰ ਹੈ ਉਹਨਾਂ ਦੀ ਫੋਟੋ ਤੋਂ। ਤਾਂ ਜਿੰਨੇ ਸਾਡੇ ਵੱਡੇ ਆ ਉਹਨਾਂ ਕੋਲ ਬੈਠੀਏ, ਉਹਨਾਂ ਦੀਆਂ ਗੱਲਾਂ ਸੁਣੀਏ, ਜਿੰਨੇ ਬੱਚੇ ਆ ਉਹਨਾਂ ਦੇ ਆਈਡੀਆ ਸੁਣੀਏ।
ਔਰ ਇੱਕ ਗੱਲ ਜ਼ਰੂਰ ਆਪਾਂ ਸਿੱਖੀਏ ਕਿ Facebook ਨੂੰ ਐਡਿਕਸ਼ਨ ਨਾ ਬਣਾਈਏ, ਪਰ ਹੈ ਸਾਡੀ ਦੁਕਾਨਦਾਰੀ ਦੇ ਲਈ ਵੀ ਘਾਟੇ ਵਾਲੀ ਗੱਲ ਹੈ। ਮੈਂ ਇਹੀ ਕਹੂੰਗਾ ਕਿ ਸਾਰਿਆਂ ਦੀ ਐਡਿਕਸ਼ਨ ਛੱਡ ਕੇ ਤੁਸੀਂ ਇਕੱਲੀ PB32 ਦੀ ਰੱਖਿਓ, ਕਿਉਂਕਿ ਅਸੀਂ ਤਾਂ ਦਿਹਾੜੀ ਸਿਰਫ 3-4 ਵੀਡੀਓ ਹੀ ਪਾਉਂਦੇ, ਜ਼ਿਆਦਾ ਪਾਉਂਦੇ ਵੀ ਨਹੀਂ। ਤਾਂ ਮੈਂ ਫਿਰ ਤੋਂ ਜਿਹੜੇ ਹੁਣ ਜੁੜ ਰਹੇ ਉਹਨਾਂ ਨੂੰ ਦੱਸ ਦਵਾਂ ਜੀ ਕਿ ਤੁਸੀਂ ਇੱਕ ਵਾਰ ਆਪਣਾ ਪਾਸਵਰਡ ਜਿਹੜਾ ਉਹ ਰੀਸੈਟ ਕਰ ਲੈਣਾ ਹੈ ਜੀ, ਪਾਸਵਰਡ ਨੂੰ ਚੇਂਜ ਕਰ ਲੈਣਾ, ਕਿਉਂਕਿ 400 ਤੋਂ ਵੱਧ ਜਿਹੜੀਆਂ ਐਪਲੀਕੇਸ਼ਨਸ ਹੈ ਉਹਨਾਂ ਦੀ ਪਹਿਚਾਣ ਕੀਤੀ ਗਈ ਹੈ Facebook ਦੇ ਥਰੂ, ਕਿਉਂਕਿ ਥਰਡ ਪਾਰਟੀ ਦੇ ਥਰੂ ਡਾਟਾ ਜਿਹੜਾ ਲੀਕ ਹੋਇਆ ਹੈ। ਤਾਂ ਇਸ ਕਰਕੇ ਤੁਸੀਂ ਇੱਕ ਵਾਰੀ ਪਾਸਵਰਡ ਨੂੰ ਆਪਣੇ ਰੀਸੈਟ ਕਰ ਲੈਣਾ ਤਾਂ ਜੋ ਬਾਅਦ 'ਚ ਤੁਹਾਨੂੰ ਕੋਈ ਐਰਰ, ਕੋਈ ਦਿੱਕਤ, ਕੋਈ ਪਰੇਸ਼ਾਨੀ ਨਾ ਆਵੇ ਔਰ ਇਹ ਨਾ ਹੋਵੇ ਕਿ ਤੁਸੀਂ ਪਾਸਵਰਡ ਰੀਸੈਟ ਨਹੀਂ ਕਰਦੇ। ਮੈਂ ਇਹ ਨਹੀਂ ਕਹਿੰਦਾ ਕਿ ਹੋਊਗਾ ਹੀ ਹੋਊਗਾ, ਇਹ ਨਾ ਹੋਵੇ ਕਿ ਤੁਸੀਂ ਅਗਰ ਰੀਸੈਟ ਨਹੀਂ ਕਰਦੇ ਤਾਂ ਕੱਲ੍ਹ ਨੂੰ ਫਿਰ ਤੋਂ ਲਿਖਿਆ ਆ ਜਾਵੇ ਸਮਥਿੰਗ ਵੈਂਟ ਰੋਂਗ। ਆ ਲਾਈਵ ਸੈਸ਼ਨ ਤੋਂ ਬਾਅਦ ਵੀ ਮੈਂ ਵੀ ਜਿਹੜੇ ਆਪਣੇ ਚੈਨਲਸ ਦੇ ਉਹਨਾਂ ਦੇ ਪਾਸਵਰਡ ਰੀਸੈਟ ਕਰਨੇ, ਤਾਂ ਤੁਸੀਂ ਵੀ ਕਰ ਲਿਓ। ਲਾਈਵ ਸ਼ੋਅ ਨਹੀਂ ਹੁੰਦੇ ਕਿੰਨੇ ਆ ਲਾਈਵ ਸ਼ੋਅ? ਦੇਖੋ, ਮੈਨੇਜ ਕਰਨਾ ਬਹੁਤ ਔਖਾ ਜੀ, ਕਿਉਂਕਿ ਅੱਜ ਕੱਲ੍ਹ ਹੁੱਲੜਬਾਜ਼ੀਆਂ ਬਹੁਤ ਹੁੰਦੀਆਂ। ਤੇ ਕਰਦੇ ਆ ਕਿਤੇ ਪ੍ਰੋਗਰਾਮ ਜੀ ਇੱਦਾਂ ਦਾ ਕੋਈ ਸੂਝਵਾਨ ਜਿਹਾ ਕਲਾਕਾਰ ਹੋਵੇ, ਜਿੱਦਾਂ ਹੁਣ ਆਪਣੇ ਬਹੁਤ ਅੱਛੇ ਗਾਇਕ ਆ ਸਤਿੰਦਰ ਸਰਤਾਜ ਜੀ, ਉਹਨਾਂ ਦੇ ਬਜਟ ਹੀ ਇੰਨੇ ਵੱਧ ਗਏ ਕਿ ਜੇ ਅਸੀਂ ਉਹਨਾਂ ਨੂੰ ਚਾਹੀਏ ਵੀ ਬੁੱਕ ਕਰਕੇ ਆਪਣੇ PB32 ਦੇ ਪਰਿਵਾਰਕ ਮੈਂਬਰਾਂ ਲਈ ਕੋਈ ਪ੍ਰੋਗਰਾਮ ਉਲੀਕਣਾ ਚਾਹੀਏ ਤਾਂ ਬਜਟ ਇੰਨੇ ਜ਼ਿਆਦਾ ਹੋ ਗਏ ਅੱਛੇ ਕਲਾਕਾਰਾਂ ਦੇ ਕਿ ਮੈਨੇਜ ਕਰਨਾ ਬਹੁਤ ਔਖਾ। ਨਹੀਂ ਤਾਂ ਮੇਰਾ ਦਿਲ ਤਾਂ ਬਹੁਤ ਹੈ ਕਿ ਇੱਕ ਕੋਈ ਇਵੈਂਟ ਕਰਾਈਏ ਜਿੱਥੇ ਕੋਈ ਪਰਚੀ ਨਾ ਹੋਵੇ। ਲਾਈਵ ਨਹੀਂ ਪਤਾ ਲੱਗ ਰਿਹਾ ਜੀ, ਪੁੱਛ ਰਿਹਾ ਕਿੰਨੇ ਜੁੜੇ ਆ, ਮੈਨੂੰ ਜ਼ੀਰੋ ਹੀ ਸ਼ੋਅ ਹੋ ਰਿਹਾ ਔਰ ਮੇਰੇ ਖਿਆਲ ਸੈਂਕੜੇ ਤਾਂ ਕਮੈਂਟਸ ਹੀ ਆ ਗਏ ਆ। ਤੇ ਕਰਾਂਗੇ ਜੀ ਕੋਸ਼ਿਸ਼, ਤੁਹਾਡੇ 'ਚ ਕੋਈ ਪ੍ਰਮੋਟਰ ਹੈਗਾ ਤਾਂ ਸਾਡੇ ਨਾਲ ਜੁੜ ਜਾਈਓ, ਕੋਈ ਰਲ ਮਿਲ ਕੇ ਉਪਰਾਲਾ ਕਰਦੇ ਆ ਆਪਣੇ PB32 Nawanshahr ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਿਹੜੇ ਪਰਿਵਾਰਕ ਮੈਂਬਰ ਆ, ਬੰਗਾ, ਬਲਾਚੌਰ, ਗੜ੍ਹ ਸ਼ੰਕਰ, Nawanshahr, ਔੜ, ਰਾਹੋਂ, ਇਹਨਾਂ ਲਈ ਕੋਈ ਪ੍ਰੋਗਰਾਮ ਉਲੀਕੀਏ ਜਿੱਥੇ ਕੋਈ ਸਾਰਥਿਕ ਗੱਲ ਹੋਵੇ। ਨਹੀਂ ਪਤਾ ਲੱਗ ਰਿਹਾ ਜੀ, ਵਿਜੇ ਫੋਨ ਮੈਸੇਜ ਕਰ ਰਿਹਾ ਕਿ ਕਿੰਨੇ ਜੁੜੇ ਨੇ ਇਸ ਲਾਈਵ ਸੈਸ਼ਨ 'ਚ, ਨਹੀਂ ਪਤਾ ਲੱਗ ਰਿਹਾ ਜੀ, ਪਰ ਸ਼ੋਅ ਨਹੀਂ ਕਰ ਰਿਹਾ ਕਿੰਨੇ ਜੁੜੇ, ਲੇਕਿਨ ਦਿਲ ਨਾਲ ਦਿਲ ਤਾਂ ਜੁੜੇ ਆ ਨਾ। Thank you so much ਭਾਜੀ, ਰੇਸ਼ਮ ਲਾਲ ਕਰਨੇ, thank you ਤੁਹਾਡਾ ਜੀ। ਤੁਸੀਂ ਜਿੱਦਾਂ ਹੀ Facebook ਔਨ ਹੋਈ ਆ, ਅਸੀਂ ਔਨ ਹੋਏ ਆ, ਤਾਂ ਤੁਸੀਂ ਸਾਡੇ ਨਾਲ ਔਨ ਹੋ ਗਏ ਹੋ, ਤਾਂ ਇਹ ਤੁਹਾਡਾ ਪਿਆਰ ਹੈ, ਤੁਹਾਡੀਆਂ ਬਲੈਸਿੰਗਸ ਆ ਤੇ ਤੁਹਾਡੇ ਪਿਆਰ ਸਦਕਾ ਹੀ ਆ। ਮੈਂ ਵੈਸੇ ਤਾਂ ਨਹੀਂ ਕਰ ਦਿੰਦਾ, ਦੇਖੋ PB32 PB32 ਤੁਸੀਂ ਕਰਾਈ ਪਈ ਹੈ, ਤਾਂ ਬੜੀ ਜਗ੍ਹਾ ਤੋਂ ਇੱਦਾਂ ਹੁੰਦਾ ਰਹਿੰਦਾ, ਪੋਸਟ ਘੱਟ ਕਰਦੇ ਆ ਤੇ ਇਹ ਜਿੰਨਾ ਵੀ ਸਨਮਾਨ ਹੈ ਤੁਹਾਡੇ ਖਾਤਰ ਹੀ ਹੈ। ਹਾਲੇ ਤਾਂ ਮੈਂ ਜਾਂਦਾ ਹੀ ਨਹੀਂ, ਬਹੁਤ ਘੱਟ ਜਗ੍ਹਾ ਤੇ ਜਾਂਦਾ, ਮੇਰਾ ਖਿਆਲ ਨਹੀਂ ਜਾਈਦਾ, ਕਿਉਂਕਿ ਹੁੰਦਾ ਕਿ ਜੇ ਜਾਵਾਂਗੇ ਤਾਂ 3-4 ਘੰਟੇ ਬਹਿਣਾ ਪੈਂਦਾ ਜਿੱਥੇ ਵੀ ਜਾਓ। ਤਾਂ ਇਹ ਜੋ ਵੀ ਆ ਸਭ ਤੁਹਾਨੂੰ ਸਿੱਝਦਾ ਆ, ਤੁਹਾਡੇ ਚਰਨਾਂ ਕਰਕੇ, ਤੁਹਾਡੇ ਬਲੈਸਿੰਗਸ ਕਰਕੇ ਹੀ ਆ। ਸਤਿ ਸ਼੍ਰੀ ਅਕਾਲ ਜੀ ਗੁਰੂ ਵਾਲੀਆ ਜੀ। ਤਾਂ ਚਲੋ ਜੀ, ਮੇਰਾ ਖਿਆਲ ਹੁਣ ਇਹਨੂੰ ਇੱਥੇ ਵਾਈਂਡ ਅਪ ਕਰਦੇ ਹਾਂ। ਔਰ ਸੋਨੂ ਵੱਲੂ ਜੀ ਵੀ thank you ਜੀ, ਚਰਨਜੀਤ ਕੌਰ ਜੀ, ਪ੍ਰਥਮ ਖੁਰਾਨਾ ਜੀ, ਰਵੀ ਨਫਰੀ, ਰਵੀ ਨਫਰੀ ਜੀ। ਤੇ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਤੁਹਾਡਾ ਜੁੜਨ ਦੇ ਲਈ, ਕਿਉਂਕਿ ਇਹ ਤਾਂ ਇੱਕ ਦੁਆਰ ਤੇ ਜਨਮ ਹੋਇਆ ਹਨਾ, ਮੁੜ ਕੇ ਸਾਹ ਪਾਇਆ, ICU ਤੋਂ ਬਾਹਰ ਆਇਆ Facebook।
ਤੇ ਇਹ ਤਾਂ ਦੀਵਾਰ ਤੇ ਹੀ ਸਾਹ ਪਾਤੇ ਆ। ਤੇ ਆਪਾਂ ਕੋਸ਼ਿਸ਼ ਕਰੀਏ ਕਿ ਜੇ ਕੋਈ ਪ੍ਰਮੋਟਰ ਵੀਰ ਹੋਇਆ ਤਾਂ ਜ਼ਰੂਰ ਕੋਈ ਇੱਦਾਂ ਦਾ ਪ੍ਰੋਗਰਾਮ ਉਲੀਕੀਏ ਕਿ ਜਿੱਥੇ ਇਕੱਠੇ ਇੱਕ ਵਾਰੀ ਸਾਰੀ ਫੈਮਿਲੀ ਹੋਈਏ ਤੇ ਕੋਈ ਸੂਝਵਾਨ, ਕੋਈ ਸਾਰਥਿਕ ਸੋਚ ਵਾਲਾ ਆਪਾਂ ਜ਼ਰੂਰ ਕੋਈ ਆਰਟਿਸਟ ਲੈ ਕੇ ਆਇਆ। ਸਾਹਿਲ ਦਰੋਚ ਕਹਿ ਰਹੇ ਫੋਨ ਕਰ ਲਓ ਜੀ। ਕਿਹਨੂੰ ਫੋਨ ਕਰੀਏ ਜੀ? ਤੁਹਾਡਾ ਨੰਬਰ ਹੈ ਨਹੀਂ। ਏਕਮ ਜਾਹਿਦ, ਕਿਸੇ ਦਾ ਵੀ ਨਹੀਂ ਚੱਲਦਾ ਇੰਡੀਆ 'ਚ, ਕੋਈ ਪ੍ਰੋਬਲਮ ਆ ਰਹੀ ਨਹੀਂ। ਹੁਣ ਤਾਂ ਚੱਲ ਪਿਆ ਜੀ ਇੰਸਟਾਗ੍ਰਾਮ। ਅੱਛਾ, ਇੰਸਟਾਗ੍ਰਾਮ ਆਸਟ੍ਰੇਲੀਆ 'ਚ ਨਹੀਂ ਕਹਿੰਦੇ ਚੱਲ ਰਿਹਾ, ਚੱਲ ਪਊਗਾ ਜੀ ਜੇ Facebook ਚੱਲ ਪਈ, ਇੰਸਟਾਗ੍ਰਾਮ ਨੇ ਵੀ ਚੱਲਣਾ ਹੀ ਆ। ਹਾਂ ਜੀ, ਰਾਹੋਂ ਅੱਗ ਲੱਗੀ, ਉਹ ਹੁਣੇ ਪੋਸਟ ਕਰਕੇ ਹਟੇ ਜੀ, ਐਰਰ ਆਉਣ ਕਰਕੇ ਨਾ ਨਹੀਂ ਵੀਡੀਓ ਪੋਸਟ ਕਰ ਪਾਏ ਸੀ, ਪਰ ਹੁਣ ਕਰ ਦਿੱਤੀ ਹੈ ਜੀ ਸਾਡੀ ਟੀਮ ਨੇ। ਜੀ, ਦਿੱਲੀ ਗੇਟ ਦੇ ਕੋਲ ਜਿਹੜੀ ਅੱਗ ਲੱਗੀ ਹੈ, ਔਰ ਬੜੀ ਮੰਦਭਾਗੀ ਗੱਲ ਹੈ ਕਿ ਰਾਹੋਂ ਵਿਖੇ ਅੱਗ ਲੱਗ ਗਈ ਸੀਗੀ। ਦੁਕਾਨਦਾਰ ਪੱਪੂ ਵੀਰ ਨੇ ਦੱਸਿਆ ਜਾ ਰਿਹਾ, ਤਾਂ ਉਹ ਅਸੀਂ ਵੀਡੀਓ ਬਣਾ ਲਈ ਹੈ, ਪੋਸਟ ਕਰ ਰਹੇ ਹਾਂ, ਕਰ ਦਿੱਤੀ ਹੋਣੀ ਹੁਣ ਤੱਕ ਮੇਰੇ ਖਿਆਲ ਸਾਡੀ ਟੀਮ ਨੇ। ਤਾਂ ਤੁਸੀਂ ਜੱਸਾ ਢਿੱਲੋਂ, ਜੱਸੀ ਢਿੱਲੋਂ ਸਾਡੇ ਪਿੰਡ ਦਾ ਮੁੰਡਾ, ਸਾਡਾ ਵੱਡਾ ਭਰਾ, ਪਿੰਡ ਮਹਿਰਮਪੁਰ ਤੋਂ। ਮੋਨਿਕਾ ਸੰਜੀਵ ਸ਼ਰਮਾ, ਇਟਲੀ ਵਿੱਚ ਚੱਲ ਰਿਹਾ ਜੀ, ਚੱਲ ਪੈਣਾ ਜੀ। ਪੰਜਾਬ ਜ਼ਿਆਦਾ ਤੇਜ਼ ਆ, ਇੰਡੀਆ ਜ਼ਿਆਦਾ ਤੇਜ਼ ਆ, 5G ਆ ਇੱਥੇ ਤਾਂ ਜਿਹੜੀ ਚੀਜ਼ ਨਹੀਂ ਚੱਲਦੀ ਉਹਦਾ ਕੰਨ ਮਰੋੜ ਕੇ ਚਲਾ ਦਈਦੀ ਆ। Facebook ਇੰਸਟਾਗ੍ਰਾਮ ਕਿਹੜੀ ਚੀਜ਼ ਹੈ, ਚਿੰਤਾ ਨਾ ਕਰੋ ਜੀ, ਪੰਜਾਬੀਆਂ ਨੇ ਥਾਪੀ ਮਾਰ ਕੇ ਚਲਾ ਦੇਣੀ ਹੈ, ਕਿਹੜੀ ਗੱਲ ਹੈ, ਕਹਿਣਾ ਚਲਾ ਹਾਂ ਜਰਾ ਚਲਾ ਦੇਣੀ। ਔਰ ਵੈਸੇ ਵੀ ਹੁਣ ਅੰਬਾਨੀਆਂ ਨੂੰ ਸ਼ਗਨ ਪਾ ਕੇ ਗਿਆ ਹੋਣਾ Facebook ਵਾਲੇ, ਤਾਂ ਚਲਾਊਗੇ, ਬੇਫਿਕਰ ਹੋ ਜਾਓ, ਇੱਦਾਂ ਨਹੀਂ ਹੁੰਦਾ। ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਔਰ ਇਸੇ ਤਰੀਕੇ ਆਪਣਾ ਪਿਆਰ ਦਿੰਦੇ ਰਹੋ, ਤੁਸੀਂ ਹੋ ਤਾਂ ਅਸੀਂ ਹਾਂ। ਔਰ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੰਨੇ ਪਿਆਰ, ਇੰਨੇ ਸਤਿਕਾਰ ਲਈ, ਇੰਨੇ ਜਿਹੜੀਆਂ ਤੁਹਾਡੀਆਂ ਭਾਵਨਾਵਾਂ ਸਾਡੇ ਨਾਲ ਜੁੜੀਆਂ ਹੋਈਆਂ ਉਹ ਇੱਦਾਂ ਹੀ ਬਣਾ ਕੇ ਰੱਖਿਓ, ਕਿਉਂਕਿ ਇਹ ਸਾਰਾ ਸੱਚੀ ਸਾਡਾ ਪਰਿਵਾਰ ਆ। ਇਹ ਕਦੀ ਵੀ ਉੱਪਰਲੇ ਮਨੋਂ ਨਹੀਂ ਕਿਹਾ, ਇਹ ਕਦੀ ਵੀ ਇੱਦਾਂ ਨਹੀਂ ਕਿਹਾ ਕਿ ਵੀ Facebook ਦੇ ਮੂਹਰੇ ਬੈਠੇ ਆ ਜਾਂ ਕੈਮਰਾ ਔਨ ਕਰ ਲਿਆ ਤਾਂ ਉਦੋਂ ਕਿਹਾ। ਇਹ ਸੱਚੀ ਹੁਣ ਅਟੈਚਮੈਂਟ ਹੋ ਗਈ ਹੈ, ਬਹੁਤ ਜ਼ਿਆਦਾ ਹੋ ਗਈ ਹੈ। ਔਰ ਮੈਂ ਪਿਛਲੇ ਵੀ ਇੱਕ ਲਾਈਵ 'ਚ ਕਿਹਾ ਸੀਗਾ ਕਿ ਸਾਨੂੰ ਬਾਕੀ ਚੀਜ਼ਾਂ ਹੁਣ ਸੈਕੰਡਰੀ ਆ, ਸਾਡਾ ਇਹ ਪਰਿਵਾਰ ਪਹਿਲਾਂ ਆ। ਤੇ ਮੈਂ ਜਦੋਂ ਵੀ ਕਈ ਵੇਲੇ ਕਿਤੇ ਜਾਂਦਾ, ਕੋਈ ਬਜ਼ੁਰਗ ਬੀਬੀ ਮਿਲਦੀ ਆ, ਬਜ਼ੁਰਗ ਬਾਪੂ ਮਿਲਦੇ, ਜਿਹੜੇ ਸਿਰ 'ਤੇ ਹੱਥ ਰੱਖ ਕੇ ਕਹਿੰਦੇ ਕਿ ਪੁੱਤ ਦੇਖਦੇ ਆ, ਕਮਾਲ ਕਰ ਦਿੰਦੇ ਆ, ਤਾਂ ਉਹ ਆਸ਼ੀਰਵਾਦ ਸਾਡੇ ਲਈ ਬਹੁਤ ਵੱਡਮੁੱਲਾ ਹੈ। ਔਰ ਛੋਟੇ ਛੋਟੇ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਰਕੇ ਬਸ ਉਸ ਤੋਂ ਬਾਅਦ ਆਪਾਂ ਲਾਈਵ ਕੱਟ, ਕਿੰਨਾ ਟਾਈਮ ਵੇਟ ਕਰਨਾ ਕਿਸ ਚੀਜ਼ ਲਈ ਜੀ, ਚੱਲ ਪਿਆ। ਤੇ ਜਿੱਦਣ ਮੇਰੇ ਖਿਆਲ ਇੱਥੇ ਕ੍ਰਿਕਟ ਟੂਰਨਾਮੈਂਟ ਸੀਗਾ ITI ground ਵਿੱਚ ਪਿਛਲੇ ਸੰਡੇ, ਤਾਂ ਇੱਕ ਬੱਚਾ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ, ਉਹ ਆਪਣੇ ਫਾਦਰ ਸਾਹਿਬ ਨਾਲ ਆਇਆ। ਉਹਦੇ ਫਾਦਰ ਸਾਹਿਬ ਨੇ ਕਿਹਾ ਕਿ ਯਾਰ ਤੁਹਾਡਾ ਲਾਈਵ ਦੇਖ ਕੇ ਅਸੀਂ ਆਏ ਹਾਂ ਕਿ ਤੁਸੀਂ ਇੱਥੇ ਹੀ ਆ, ਤਾਂ ਬੇਟਾ ਜ਼ਿੱਦ ਕਰਨ ਲੱਗ ਪਿਆ ਕਿ ਜਾਣਾ, ਮੈਂ ਫੋਟੋ ਖਿਚਾ ਕੇ ਆਉਣੀ ਆ। ਤਾਂ ਇਹ ਸਭ Facebook ਦੀ ਬਦੌਲਤ ਹੀ ਹੈ, ਤੁਹਾਡੇ ਕਰਕੇ ਹੀ ਹੈ। ਤਾਂ ਤੁਸੀਂ ਹਮੇਸ਼ਾ ਇੰਨਾ ਪਿਆਰ ਦਿੰਦੇ ਹੋ, ਬਣਾ ਕੇ ਰੱਖਿਓ, ਬਹੁਤ ਸ਼ੁਕਰੀਆ। ਔਰ ਹਮੇਸ਼ਾ ਹੀ ਤੁਸੀਂ ਸਾਡੇ ਲਈ ਸਤਿਕਾਰਯੋਗ ਹੋ, ਹਮੇਸ਼ਾ ਹੀ ਤੁਹਾਡੀ ਕਿਰਪਾ ਬਣੀ ਰਹੇ। ਔਰ Facebook ਵੈਸੇ ਬੰਦ ਹੋਣੀ ਹੈ ਇੱਕ ਨਾ ਇੱਕ ਦਿਨ, ਪਰ ਨਾ ਹੋਵੇ ਤਾਂ ਵਧੀਆ, ਜਦ ਤੱਕ ਅਸੀਂ ਹੈਗੇ ਅਗਲੇ 100 ਸਾਲ ਚੱਲਦੀ ਰਹੇ, ਤਾਂ ਜੋ ਆਪਣਾ ਪਿਆਰ ਇਸੇ ਤਰੀਕੇ ਬਣਿਆ ਰਹੇ। ਪਰਮ ਸੈਣੀ ਜੀ ਕਹਿ ਰਹੇ ਆ, ਸੂਰੀ ਸਾਹਿਬ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ, ਹਮੇਸ਼ਾ ਤੰਦਰੁਸਤੀ ਬਖਸ਼ਣ।
ਬਹੁਤ ਸ਼ੁਕਰੀਆ। ਸਭ ਤੋਂ ਵੱਡਾ ਅਸ਼ੀਰਵਾਦ, ਸਭ ਤੋਂ ਵੱਡਾ ਗਹਿਣਾ ਤੰਦਰੁਸਤੀ ਇਹੀ ਹੈ ਜੀ। ਰੱਬ ਸਰੀਰ ਦੀ ਤੰਦਰੁਸਤੀ ਵੀ ਰੱਖੇ, ਮਾਨਸਿਕ ਤੰਦਰੁਸਤੀ ਵੀ ਰੱਖੇ, ਕਿਸੇ ਦਾ ਬੁਰਾ ਹੀ ਨਾ ਕਰਾਵੇ। ਮੈਂ ਪਿਛਲੇ ਲਾਈਵ 'ਚ ਵੀ ਕਿਹਾ ਸੀ ਕਿ ਜਦ ਤੱਕ ਤੁਹਾਡੇ ਅੰਦਰ ਹੰਕਾਰ ਨਹੀਂ ਹੁੰਦਾ, ਤੁਸੀਂ ਇਹ ਸੋਚਦੇ ਹੋ ਨਾ ਕਿ ਮੈਂ ਉੱਚਾ ਨਹੀਂ ਆ, ਕਿਸੇ ਤੋਂ ਉੱਚਾ ਨਹੀਂ ਆ, ਤਾਂ ਮਾਲਕ ਤੁਹਾਨੂੰ ਕਦੀ ਕਿਸੇ ਦੂਜੇ ਤੋਂ ਨੀਵਾਂ ਨਹੀਂ ਹੋਣ ਦਿੰਦਾ। ਔਰ ਕਾਲਾ ਕੈਂਥ ਸਾਡੇ ਪਿੰਡ ਮਹਿਰਮਪੁਰ ਤੋਂ, ਇਹ ਵੀ ਸਾਡਾ ਭਰਾ ਹੈ, ਬਹੁਤ ਸ਼ੁਕਰੀਆ ਜੀ। ਤੇ ਸੈਲੇਸ਼ ਵਰਮਾ, ਸੰਦੀਪ ਕੰਗੜ ਜੀ, ਪਰਮਜੀਤ ਸਹੋਤਾ ਜੀ, ਪ੍ਰੇਮਪਾਲ ਜੀ, ਮਨਪ੍ਰੀਤ ਜੀ, ਪਰਮ ਸੈਣੀ ਜੀ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you very much. Balkar Sehgal ji ਵੀ ਆਏ ਨੇ, ਬਹੁਤ ਬਹੁਤ ਸ਼ੁਕਰੀਆ। ਜਸਵੀਰ ਭੁੰਬਲਾ ਜੀ ਵੀ ਆਏ ਨੇ ਜੀ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਾਰੇ ਤੁਸੀਂ ਤੰਦਰੁਸਤ ਰਹੋ, ਠੀਕ ਰਹੋ ਔਰ ਆ ਜਿਹੜਾ 24 ਆ ਸਾਰਿਆਂ ਲਈ ਬਹੁਤ ਬੁਲੰਦੀਆਂ ਲੈ ਕੇ ਆਵੇ। ਸੁਮਿਤ ਚੋਪੜਾ ਕਰੇ ਰਾਮ ਰਾਮ ਜੀ, ਰਾਮ ਰਾਮ ਸਰ। ਪ੍ਰਦੀਪ ਕੁਮਾਰ ਜੀ, ਅਮਰਜੀਤ ਕਾਮਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤਾਂ ਆਖਿਰ 'ਚ ਇਹੀ ਕਹੂੰਗਾ ਜੀ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।